पीठ पे ना दर्द हो रही भी। दीदी ने ना मेरे को ना मुक्के मारे थे। मम्मी ने ना बाजू पे ना डंडे मारे थे।
ਮੈਨੂੰ ਮੇਰੀ ਮੰਮੀ ਦਾਰੂ ਪੀ ਕੇ ਮਾਰਦੀ ਹੈ। ਦਰਅਸਲ ਇਹ ਛੋਟੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਗੋਦ ਲਏ ਇਸ ਬੱਚੇ ਤੇ ਪਰਿਵਾਰ ਦੇ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਸੀ। ਤਾਂ ਮਾਮਲਾ ਅੰਮ੍ਰਿਤਸਰ ਦੇ ਅੰਦਰੂਨੀ ਇਲਾਕੇ ਦਾ, ਜਿੱਥੇ ਇੱਕ 5 ਸਾਲ ਦੇ ਗੋਦ ਲਏ ਬੱਚੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਤਸ਼ੱਦਦ ਢਾਈ ਗਈ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਪੂਰੇ ਪੰਜਾਬ ਦੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਇਸ ਤੇ ਐਕਸ਼ਨ ਲੈਂਦਿਆਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਇਹ ਬੱਚਾ ਜੋ ਇਹ ਕਹਿ ਰਿਹਾ ਹੈ ਕਿ ਮੈਨੂੰ ਮੰਮੀ ਦਾਰੂ ਪੀ ਕੇ ਮਾਰਦੀ ਹੈ। ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਤੇ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈ ਹੈ।
क्या हुआ पीठ पे?
पीठ पे ना दर्द हो रही भी।
क्यों?
दीदी ने ना मेरे को ना मुक्के मारे थे।
कितने मुक्के मारे?
तीन।
कैसे? ऐसे? और ये मुंह पे क्या हुआ है? यहाँ किसने मारा है?
ना, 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 ना।
किसने मारा है?
मम्मी ने।
कैसे? ऐसे? हाथ मारा कि मुक्का मारा है?
हाथ।
कैसे करके? रोया था? और कहाँ मारते मम्मा?
और ना, यहाँ पे मारते हैं डंडे।
डंडे मारते हैं? कितने डंडे मारते हैं? बाजू पे।
मम्मी ने ना बाजू पे ना डंडे मारे थे।
कितने?
दो।
दो। और मम्मा क्या करते हैं?
और शराब पीती है।
कब? दिन में?
हाँ जी।
कि रात को?
दिन में।
दिन में? कहाँ पे बैठ के?
सोफे में बैठ।
सोफे में बैठ के? पापा को नहीं पता?
नहीं, पापा ना नीचे चले जाते।
ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ ਤੇ ਵੱਖ-ਵੱਖ ਧਾਰਮਿਕ, ਰਾਜਨੀਤਿਕ ਤੇ ਸਮਾਜ ਸੇਵੀ ਜਥੇਬੰਦੀਆਂ ਦੇ ਲੋਕ ਮੌਜੂਦ ਨੇ, ਜਿਸ ਦੇ ਚਲਦਿਆਂ ਇਸ ਘਟਨਾ ਦੀ ਜਾਂਚ ਦੀ ਗੱਲ ਆਖੀ ਜਾ ਰਹੀ ਹੈ। ਜੇਕਰ ਇਹ ਵੀਡੀਓ ਜਿਸ ਦੇ ਤੱਥ ਸਹੀ ਪਾਏ ਗਏ ਨੇ ਤਾਂ ਸਖਤ ਕਾਰਵਾਈ ਹੋਵੇਗੀ, ਨਹੀਂ ਤਾਂ ਇਹ ਵੀਡੀਓ ਜਿਸ ਨੇ ਬਣਾਈ ਹੈ ਉਸ ਤੋਂ ਪੁੱਛਗਿੱਛ ਹੋਵੇਗੀ ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਹਰਕਤ ਨਾ ਹੋ ਸਕੇ।
ਇੱਕ ਦੋ ਦਿਨਾਂ ਤੋਂ ਨਾ ਇੱਕ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਸੀ ਬੜੇ ਵੱਡੇ ਲੈਵਲ ਤੇ, ਪੂਰੇ ਸ਼ਹਿਰ 'ਚ ਕੀ ਪੂਰੇ ਪੰਜਾਬ ਦੇ ਵਿੱਚ ਉਹ ਵੀਡੀਓ ਘੁੰਮ ਗਈ। ਕਾਫੀ ਸੰਗਠਨਾਂ ਨੂੰ, ਐਨਜੀਓਜ਼ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੇ ਉਹ ਵੀਡੀਓ ਵੇਖੀ ਤੇ ਸਾਰੇ ਹੀ ਪਰੇਸ਼ਾਨ ਸੀ ਕਿ ਇਹ ਵੀਡੀਓ ਦੇ ਵਿੱਚ ਕੀ ਸੱਚ ਹੈ ਤੇ ਕੀ ਝੂਠ ਹੈ। ਸੋ ਸਾਰੇ ਹਿੰਦੂ ਸੰਗਠਨ ਵੀ ਆਏ ਨੇ, ਸੱਗੂ ਜੀ, ਸਚਿਨ ਬਹਿਲ ਜੀ, ਇਹਨਾਂ ਦੀ ਪੂਰੀ ਟੀਮ।
ਸਾਰੀ ਟੀਮ ਆਈ, ਹੋਰ ਵੀ ਸਾਡੇ ਕੌਂਸਲਰ ਦਾਰਾ ਜੀ ਵੀ ਹੀ, ਮੈਂ ਵੀ ਇੱਥੇ ਆਇਆ, ਪ੍ਰਸ਼ਾਸਨਿਕ ਅਧਿਕਾਰੀ ਵੀ ਆਏ, ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਆਏ, ਇੱਥੇ ਡਾਬਰ ਜੀ ਵੀ ਆਏ ਨੇ, ਰਿਸ਼ੀ ਜੀ ਵੀ ਆਏ ਨੇ। ਤੋ ਸੋ ਸਾਰਿਆਂ ਨੇ ਨਾਲ ਆਪਾਂ ਇੱਥੇ ਆ ਕੇ ਬੈਠ ਕੇ ਦੇਖਿਆ ਕਿ ਉਹਦੀ ਤਹਿਕੀਕਾਤ ਕੀਤੀ ਹੈ। ਜੋ ਡਿਪਾਰਟਮੈਂਟ ਵੱਲੋਂ ਲੋਕ ਆਏ ਸੀ, ਉਹਨਾਂ ਨੇ ਵੀ ਤਹਿਕੀਕਾਤ ਕੀਤੀ ਹੈ। ਤਹਿਕੀਕਾਤ ਦੇ ਵਿੱਚ ਹੁਣ ਜੋ ਸਾਹਮਣੇ ਆਉਂਦੇ ਨੇ, ਉਸ ਬਿਹਾਫ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਜੇਕਰ ਇਹਨਾਂ ਨੇ ਬੱਚੇ ਦੇ ਨਾਲ ਇਸ ਤਰ੍ਹਾਂ ਹੀ ਜੋ ਮਿਸਬਿਹੇਵ ਜਿਸ ਤਰ੍ਹਾਂ ਵੀਡੀਓ 'ਚ ਦਰਸਾਇਆ ਗਿਆ, ਉਸ ਤਰੀਕੇ ਨਾਲ ਕੀਤਾ ਹੈਗਾ, ਫਿਰ ਤੇ ਇਹਨਾਂ ਤੇ ਕਾਰਵਾਈ ਬਣੇਗੀ। ਤੇ ਜੇਕਰ ਉਹਦੇ ਵਿੱਚ ਕੋਈ ਐਡਾ ਜ਼ਿਆਦਾ ਸੱਚ ਨਾ ਹੋ ਕੇ, ਜਿਵੇਂ ਕਿ ਆਮ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਕੀਤਾ ਜਾਂਦਾ, ਜਿਵੇਂ ਅਸੀਂ ਵੀ ਆਪਣੇ ਬੱਚਿਆਂ ਨੂੰ ਥੱਪੜ ਮਾਰ ਲਈਦਾ, ਜੇ ਤੇ ਉੱਥੋਂ ਤੱਕ ਗੱਲ ਹੋਏਗੀ ਤੇ ਫਿਰ ਉਸ ਤਰੀਕੇ ਦੇ ਨਾਲ ਜੋ ਮੈਟਰ ਹੈ ਹੁਣ ਮੈਡਮ ਡੀਸੀ ਸਾਹਿਬ ਕੋਲ ਪਹੁੰਚ ਗਿਆ, ਉੱਥੇ ਜਾ ਕੇ ਇਹ ਕਾਰਵਾਈ ਨੂੰ ਦੇਖਿਆ ਜਾਏਗਾ। ਜਿਸ ਹਿਸਾਬ ਨਾਲ ਵੀ ਜੋ ਸਾਹਮਣੇ ਕਾਰਵਾਈ ਨਿਕਲ ਕੇ ਆਉਂਦੀ ਹੈ, ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਅਸੀਂ ਹਰ ਵੇਲੇ ਇਨਸਾਨੀਅਤ ਦੇ ਨਾਤੇ ਉਸ ਬੱਚੇ ਦੇ ਨਾਲ ਆ, ਜਿਸ ਬੱਚੇ ਦੇ ਨਾਲ ਮਤਲਬ ਇਹ ਸਾਰਾ ਕੰਮ ਕੀਤਾ ਗਿਆ। ਜੇਕਰ ਉਹਦੇ ਨਾਲ ਇਹ ਗਲਤ ਕੁੱਟਿਆ ਗਿਆ ਹੋਏਗਾ ਜਾਂ ਉਹਦੇ ਨਾਲ ਜੋ ਵੀ ਉਹਦਾ ਟੌਰਚਰ ਕੀਤਾ ਗਿਆ ਵਾ, ਉਸ ਚੀਜ਼ ਦਾ ਜੇਕਰ ਸੱਚ ਨਿਕਲ ਆਉਂਦਾ ਹੈ, ਤੇ ਫਿਰ ਇਹਨਾਂ ਤੇ ਐਕਸ਼ਨ ਹੋਏਗਾ।
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਜੇ ਬੱਚਾ ਅਡਾਪਟ ਕੀਤਾ, ਉੱਥੇ ਤੱਕ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਵਾਕਈ ਕੀਤਾ ਕਿ ਕਿਸੇ ਗਰੋਹ ਦੀ ਰਾਹੀਂ ਲਿੱਤਾ, ਕਿੱਦਾਂ ਲਿੱਤਾ। ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਬਹੁਤ ਚੁੱਕੇ ਜਾਂਦੇ ਆ, ਕਿਸ ਤਰੀਕੇ ਬੱਚਾ ਹੈ। ਇਹਨਾਂ ਨੂੰ ਬੱਚਾ ਦਿੱਤਾ, ਕੱਲ੍ਹ ਨੂੰ ਬੱਚੇ ਦੇ ਅੱਗੇ ਸਾਰਾ ਮਹੱਲਾ ਕਹਿੰਦਾ ਫੇਰ ਹੋਣੀ ਆ। ਬੱਚੇ ਨੂੰ ਕੁੱਟਣਾ, ਇੱਕ ਇੱਕ ਦੁਕਾਨ ਤੋਂ ਪੁੱਛ ਲੈ, ਬੱਚੇ ਦਾ ਬਹੁਤ ਬੁਰਾ ਹਾਲ ਕਰਦੇ, ਮਾਰਦੇ ਆ, ਕੁੱਟਦੇ ਆ। ਬੱਚੇ ਦਾ ਬਹੁਤ ਆ ਮਾਸੂਮ ਬੱਚਾ ਵਾ। ਵੀਡੀਓ ਦੇਖ ਕੇ ਅੱਜ ਸਾਰਾ ਪਰਿਵਾਰ ਵਾਂਗੂ ਬੱਚੇ ਦੇ ਨਾਲ ਉਹ ਖੜਾ ਵਾ। ਇੱਕ ਪਰਿਵਾਰ ਬਣ ਕੇ ਬੱਚੇ ਦੀ ਸਪੋਰਟ ਤੇ ਸਾਰੀ ਦੁਨੀਆ ਖੜੀ ਹੈ ਇਸ ਟਾਈਮ ਤੇ।
ਇਹ ਬੱਚੇ ਨੂੰ ਨਾ ਬਹੁਤ ਟੌਰਚਰ ਕਰਦੇ ਆ। ਆਪਾਂ ਵੀ ਜਿਵੇਂ ਸ਼ੋਪ ਤੇ ਕੁਝ ਲੈਣ ਜਾਈਦਾ ਨਾ, ਤੇ ਇਹ ਦੇਖੀਦਾ ਕਿ ਇੱਦਾਂ ਬੱਚੇ ਨੂੰ ਕਹਿਣਗੇ, ਦੇ ਸਮਾਨ, ਇੱਦਾਂ ਕਰ। ਛੋਟਾ ਜਿਹਾ ਬੱਚਾ, ਤੁਸੀਂ ਖੁਦ ਸੋਚੋ ਨਾ ਕਿੱਦਾਂ ਕਰਦੇ ਪਏ ਹੋ ਤੁਸੀਂ ਜਾਂ ਕੁਛ। ਤੇ ਉੱਦਾਂ ਵੀ ਆਪਾਂ ਸੁਣਿਆ ਬਹੁਤ ਮਾਰਦੇ ਆ ਜਾਂ ਕੁਛ ਹੈ, ਕਦੀ ਕੋਈ ਮਤਲਬ ਕਰ ਦਿੰਦੇ ਆ, ਕਦੀ ਨਿਸ਼ਾਨ ਇੱਥੋਂ ਦੀ ਜਿਵੇਂ ਲੈ ਕੇ ਗਏ ਬੱਚੇ ਨੂੰ ਟਿਊਸ਼ਨ ਛੱਡਣ, ਬਾਈ ਚਾਂਸ ਹੁਣ ਬੱਚਾ ਜਿੱਦ ਤਾਂ ਕਰੇਗਾ ਹੀ ਨਾ, ਉਹਨੂੰ ਉਸੇ ਵਕਤ ਕਦੀ ਥੱਪੜ ਮਾਰ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ। ਇੱਦਾਂ ਨਹੀਂ ਨਾ ਸਹੀ ਲੱਗਦਾ ਹੈਗਾ।
ਤੁਹਾਡੇ ਕਹਿਣਾ ਕਿ ਇਹ ਗਲਤ ਕਰ ਰਹੇ ਨੇ ਬੱਚੇ ਨਾਲ?
ਬਹੁਤ ਜ਼ਿਆਦਾ ਗਲਤ ਕਰ ਰਹੇ ਆ। ਕੁਛ ਨਾ ਕੁਛ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਵਾ।
ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਡੀਸੀ ਦਫ਼ਤਰ ਦੇ ਹੁਕਮਾਂ ਤੇ ਉਹਨਾਂ ਵੱਲੋਂ ਬੱਚੇ ਨੂੰ ਪ੍ਰੋਟੈਕਸ਼ਨ ਦਿੱਤੀ ਗਈ। ਫਿਲਹਾਲ ਬੱਚੇ ਨੂੰ ਚਾਈਲਡ ਵੈਲਫੇਅਰ ਵਾਲਿਆਂ ਨੂੰ ਸੌਂਪ ਦਿੱਤਾ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਬੱਚੇ ਦੀ ਇੱਕ ਮਾਰ ਕੁਟਾਈ ਹੋਈ ਸੀ, ਵੀਡੀਓ ਵਾਇਰਲ ਹੋਈ ਸੀ। ਉਸ ਸਬੰਧ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚੋਂ ਉਹ ਮੈਡਮਾਂ ਆਈਆਂ ਤੇ ਅਸੀਂ ਗੇਟ ਹਕੀਮਾਂ ਤੋਂ ਇਹਦੇ ਨਾਲ ਪ੍ਰੋਟੈਕਸ਼ਨ ਆਏ ਆ ਜੀ, ਠੀਕ ਹੈ ਜੀ। ਤੇ ਬੱਚਾ ਅਸੀਂ ਲੈ ਕੇ ਹੁਣ ਸੀਏਡਬਲਯੂ ਦੇ ਪੇਸ਼ ਕਰਾ ਦਾਂਗੇ, ਅੱਗੋਂ ਜੋ ਲੀਗਲ ਕਾਰਵਾਈ ਹੋਏਗੀ ਉਹ ਕਰਾਂਗੇ, ਠੀਕ ਹੈ।
ਮਿਹਰਬਾਨੀ।
पीछे ना दर्द हो रही भी। दीदी ने ना मेरे को ना मुक्के मारे थे। ਮੰਮੀ ਨੇ बाजू पे ना डंडे मारे थे।
ਮੈਨੂੰ ਮੇਰੀ ਮੰਮੀ ਦਾਰੂ ਪੀ ਕੇ ਮਾਰਦੀ ਹੈ। ਦਰਅਸਲ ਇਹ ਛੋਟੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਗੋਦ ਲਏ ਇਸ ਬੱਚੇ ਤੇ ਪਰਿਵਾਰ ਦੇ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਸੀ। ਤਾਂ ਮਾਮਲਾ ਅੰਮ੍ਰਿਤਸਰ ਦੇ ਅੰਦਰੂਨੀ ਇਲਾਕੇ ਦਾ, ਜਿੱਥੇ ਇੱਕ 5 ਸਾਲ ਦੇ ਗੋਦ ਲਏ ਬੱਚੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਤਸ਼ੱਦਦ ਢਾਈ ਗਈ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਪੂਰੇ ਪੰਜਾਬ ਦੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਇਸ ਤੇ ਐਕਸ਼ਨ ਲੈਂਦਿਆਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਇਹ ਬੱਚਾ ਜੋ ਇਹ ਕਹਿ ਰਿਹਾ ਹੈ ਕਿ ਮੈਨੂੰ ਮੰਮੀ ਦਾਰੂ ਪੀ ਕੇ ਮਾਰਦੀ ਹੈ। ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਤੇ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈ ਹੈ।
क्या हुआ पीठ पे?
पीठ पे ना दर्द हो रही भी।
क्यों?
दीदी ने ना मेरे को ना मुक्के मारे थे।
कितने मुक्के मारे?
तीन।
कैसे? ऐसे? और ये मुंह पे क्या हुआ है? यहाँ किसने मारा है?
ना, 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 ना।
किसने मारा है?
मम्मी ने।
कैसे? ऐसे? हाथ मारा कि मुक्का मारा है?
हाथ।
कैसे करके? रोया था? और कहाँ मारते मम्मा?
और ना, यहाँ पे मारते हैं डंडे।
डंडे मारते हैं? कितने डंडे मारते हैं? बाजू पे।
मम्मी ने ना बाजू पे ना डंडे मारे थे।
कितने?
दो।
दो। और मम्मा क्या करते हैं?
और शराब पीती है।
कब? दिन में?
हाँ जी।
कि रात को?
दिन में।
दिन में? कहाँ पे बैठ के?
सोफे में बैठ।
सोफे में बैठ के? पापा को नहीं पता?
नहीं, पापा ना नीचे चले जाते।
ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ ਤੇ ਵੱਖ-ਵੱਖ ਧਾਰਮਿਕ, ਰਾਜਨੀਤਿਕ ਤੇ ਸਮਾਜ ਸੇਵੀ ਜਥੇਬੰਦੀਆਂ ਦੇ ਲੋਕ ਮੌਜੂਦ ਨੇ, ਜਿਸ ਦੇ ਚਲਦਿਆਂ ਇਸ ਘਟਨਾ ਦੀ ਜਾਂਚ ਦੀ ਗੱਲ ਆਖੀ ਜਾ ਰਹੀ ਹੈ। ਜੇਕਰ ਇਹ ਵੀਡੀਓ ਜਿਸ ਦੇ ਤੱਥ ਸਹੀ ਪਾਏ ਗਏ ਨੇ ਤਾਂ ਸਖਤ ਕਾਰਵਾਈ ਹੋਵੇਗੀ, ਨਹੀਂ ਤਾਂ ਇਹ ਵੀਡੀਓ ਜਿਸ ਨੇ ਬਣਾਈ ਹੈ ਉਸ ਤੋਂ ਪੁੱਛਗਿੱਛ ਹੋਵੇਗੀ ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਹਰਕਤ ਨਾ ਹੋ ਸਕੇ।
ਇੱਕ ਦੋ ਦਿਨਾਂ ਤੋਂ ਨਾ ਇੱਕ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਸੀ ਬੜੇ ਵੱਡੇ ਲੈਵਲ ਤੇ, ਪੂਰੇ ਸ਼ਹਿਰ 'ਚ ਕੀ ਪੂਰੇ ਪੰਜਾਬ ਦੇ ਵਿੱਚ ਉਹ ਵੀਡੀਓ ਘੁੰਮ ਗਈ। ਕਾਫੀ ਸੰਗਠਨਾਂ ਨੂੰ, ਐਨਜੀਓਜ਼ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੇ ਉਹ ਵੀਡੀਓ ਵੇਖੀ ਤੇ ਸਾਰੇ ਹੀ ਪਰੇਸ਼ਾਨ ਸੀ ਕਿ ਇਹ ਵੀਡੀਓ ਦੇ ਵਿੱਚ ਕੀ ਸੱਚ ਹੈ ਤੇ ਕੀ ਝੂਠ ਹੈ। ਸੋ ਸਾਰੇ ਹਿੰਦੂ ਸੰਗਠਨ ਵੀ ਆਏ ਨੇ, ਸੱਗੂ ਜੀ, ਸਚਿਨ ਬਹਿਲ ਜੀ, ਇਹਨਾਂ ਦੀ ਪੂਰੀ ਟੀਮ, ਸਾਰੀ ਟੀਮ ਆਈ। ਹੋਰ ਵੀ ਸਾਡੇ ਕੌਂਸਲਰ ਦਾਰਾ ਜੀ ਵੀ ਹੀ, ਮੈਂ ਵੀ ਇੱਥੇ ਆਇਆ, ਪ੍ਰਸ਼ਾਸਨਿਕ ਅਧਿਕਾਰੀ ਵੀ ਆਏ, ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਆਏ, ਇੱਥੇ ਡਾਬਰ ਜੀ ਵੀ ਆਏ ਨੇ, ਰਿਸ਼ੀ ਜੀ ਵੀ ਆਏ ਨੇ। ਤੋ ਸੋ ਸਾਰਿਆਂ ਨੇ ਨਾਲ ਆਪਾਂ ਇੱਥੇ ਆ ਕੇ ਬੈਠ ਕੇ ਦੇਖਿਆ ਕਿ ਉਹਦੀ ਤਹਿਕੀਕਾਤ ਕੀਤੀ ਹੈ। ਜੋ ਡਿਪਾਰਟਮੈਂਟ ਵੱਲੋਂ ਲੋਕ ਆਏ ਸੀ, ਉਹਨਾਂ ਨੇ ਵੀ ਤਹਿਕੀਕਾਤ ਕੀਤੀ ਹੈ। ਤਹਿਕੀਕਾਤ ਦੇ ਵਿੱਚ ਹੁਣ ਜੋ ਸਾਹਮਣੇ ਆਉਂਦੇ ਨੇ, ਉਸ ਬਿਹਾਫ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਜੇਕਰ ਇਹਨਾਂ ਨੇ ਬੱਚੇ ਦੇ ਨਾਲ ਇਸ ਤਰ੍ਹਾਂ ਹੀ ਜੋ ਮਿਸਬਿਹੇਵ ਜਿਸ ਤਰ੍ਹਾਂ ਵੀਡੀਓ 'ਚ ਦਰਸਾਇਆ ਗਿਆ, ਉਸ ਤਰੀਕੇ ਨਾਲ ਕੀਤਾ ਹੈਗਾ, ਫਿਰ ਤੇ ਇਹਨਾਂ ਤੇ ਕਾਰਵਾਈ ਬਣੇਗੀ।
ਤੇ ਜੇਕਰ ਉਹਦੇ ਵਿੱਚ ਕੋਈ ਐਡਾ ਜ਼ਿਆਦਾ ਸੱਚ ਨਾ ਹੋ ਕੇ, ਜਿਵੇਂ ਕਿ ਆਮ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਕੀਤਾ ਜਾਂਦਾ, ਜਿਵੇਂ ਅਸੀਂ ਵੀ ਆਪਣੇ ਬੱਚਿਆਂ ਨੂੰ ਥੱਪੜ ਮਾਰ ਲਈਦਾ, ਜੇ ਤੇ ਉੱਥੋਂ ਤੱਕ ਗੱਲ ਹੋਏਗੀ ਤੇ ਫਿਰ ਉਸ ਤਰੀਕੇ ਦੇ ਨਾਲ ਜੋ ਮੈਟਰ ਹੈ ਹੁਣ ਮੈਡਮ ਡੀਸੀ ਸਾਹਿਬ ਕੋਲ ਪਹੁੰਚ ਗਿਆ, ਉੱਥੇ ਜਾ ਕੇ ਇਹ ਕਾਰਵਾਈ ਨੂੰ ਦੇਖਿਆ ਜਾਏਗਾ। ਜਿਸ ਹਿਸਾਬ ਨਾਲ ਵੀ ਜੋ ਸਾਹਮਣੇ ਕਾਰਵਾਈ ਨਿਕਲ ਕੇ ਆਉਂਦੀ ਹੈ, ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਅਸੀਂ ਹਰ ਵੇਲੇ ਇਨਸਾਨੀਅਤ ਦੇ ਨਾਤੇ ਉਸ ਬੱਚੇ ਦੇ ਨਾਲ ਆ, ਜਿਸ ਬੱਚੇ ਦੇ ਨਾਲ ਮਤਲਬ ਇਹ ਸਾਰਾ ਕੰਮ ਕੀਤਾ ਗਿਆ। ਜੇਕਰ ਉਹਦੇ ਨਾਲ ਇਹ ਗਲਤ ਕੁੱਟਿਆ ਗਿਆ ਹੋਏਗਾ ਜਾਂ ਉਹਦੇ ਨਾਲ ਜੋ ਵੀ ਉਹਦਾ ਟੌਰਚਰ ਕੀਤਾ ਗਿਆ ਵਾ, ਉਸ ਚੀਜ਼ ਦਾ ਜੇਕਰ ਸੱਚ ਨਿਕਲ ਆਉਂਦਾ ਤੇ ਫਿਰ ਇਹਨਾਂ ਤੇ ਐਕਸ਼ਨ ਹੋਏਗਾ।
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਜੇ ਬੱਚਾ ਅਡਾਪਟ ਕੀਤਾ, ਉੱਥੇ ਤੱਕ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਵਾਕਈ ਕੀਤਾ ਕਿ ਕਿਸੇ ਗਰੋਹ ਦੀ ਰਾਹੀਂ ਲਿੱਤਾ, ਕਿੱਦਾਂ ਲਿੱਤਾ। ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਬਹੁਤ ਚੁੱਕੇ ਜਾਂਦੇ ਆ, ਕਿਸ ਤਰੀਕੇ ਬੱਚਾ ਆ। ਇਹਨਾਂ ਨੂੰ ਬੱਚਾ ਦਿੱਤਾ, ਕੱਲ੍ਹ ਨੂੰ ਬੱਚੇ ਦੇ ਅੱਗੇ ਸਾਰਾ ਮਹੱਲਾ ਕਹਿੰਦਾ ਫੇਰ ਹੋਣੀ ਆ। ਬੱਚੇ ਨੂੰ ਕੁੱਟਣਾ, ਇੱਕ ਇੱਕ ਦੁਕਾਨ ਤੋਂ ਪੁੱਛ ਲੈ, ਬੱਚੇ ਦਾ ਬਹੁਤ ਬੁਰਾ ਹਾਲ ਕਰਦੇ, ਮਾਰਦੇ ਆ, ਕੁੱਟਦੇ ਆ। ਬੱਚੇ ਦਾ ਬਹੁਤ ਆ ਮਾਸੂਮ ਬੱਚਾ ਵਾ। ਵੀਡੀਓ ਦੇਖ ਕੇ ਅੱਜ ਸਾਰਾ ਪਰਿਵਾਰ ਵਾਂਗੂ ਬੱਚੇ ਦੇ ਨਾਲ ਉਹ ਖੜਾ ਵਾ। ਇੱਕ ਪਰਿਵਾਰ ਬਣ ਕੇ ਬੱਚੇ ਦੀ ਸਪੋਰਟ ਤੇ ਸਾਰੀ ਦੁਨੀਆ ਖੜੀ ਹੈ ਇਸ ਟਾਈਮ ਤੇ।
ਇਹ ਬੱਚੇ ਨੂੰ ਨਾ ਬਹੁਤ ਟੌਰਚਰ ਕਰਦੇ ਆ। ਆਪਾਂ ਵੀ ਜਿਵੇਂ ਸ਼ਾਪ ਤੇ ਕੁਝ ਲੈਣ ਜਾਈਦਾ ਨਾ, ਤੇ ਇਹ ਦੇਖੀਦਾ ਕਿ ਇੱਦਾਂ ਬੱਚੇ ਨੂੰ ਕਹਿਣਗੇ ਦੇ ਸਮਾਨ, ਇੱਦਾਂ ਕਰ। ਛੋਟਾ ਜਿਹਾ ਬੱਚਾ, ਤੁਸੀਂ ਖੁਦ ਸੋਚੋ ਨਾ ਕਿੱਦਾਂ ਕਰਦੇ ਪਏ ਹੋ ਤੁਸੀਂ ਜਾਂ ਕੁਛ। ਤੇ ਉੱਦਾਂ ਵੀ ਆਪਾਂ ਸੁਣਿਆ ਬਹੁਤ ਮਾਰਦੇ ਆ ਜਾਂ ਕੁਛ ਹੈ, ਕਦੀ ਕੋਈ ਮਤਲਬ ਕਰ ਦਿੰਦੇ ਆ, ਕਦੀ ਨਿਸ਼ਾਨ ਇੱਥੋਂ ਦੀ ਜਿਵੇਂ ਲੈ ਕੇ ਗਏ ਬੱਚੇ ਨੂੰ ਟਿਊਸ਼ਨ ਛੱਡਣ, ਬਾਈ ਚਾਂਸ ਹੁਣ ਬੱਚਾ ਜਿੱਦ ਤਾਂ ਕਰੇਗਾ ਹੀ ਨਾ, ਉਹਨੂੰ ਉਸੇ ਵਕਤ ਕਦੀ ਥੱਪੜ ਮਾਰ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ। ਇੱਦਾਂ ਨਹੀਂ ਨਾ ਸਹੀ ਲੱਗਦਾ ਹੈਗਾ।
ਤੁਹਾਡੇ ਕਹਿਣਾ ਕਿ ਇਹ ਗਲਤ ਕਰ ਰਹੇ ਨੇ ਬੱਚੇ ਨਾਲ?
ਬਹੁਤ ਜ਼ਿਆਦਾ ਗਲਤ ਕਰ ਰਹੇ ਆ। ਕੁਛ ਨਾ ਕੁਛ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਵਾ।
ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਡੀਸੀ ਦਫ਼ਤਰ ਦੇ ਹੁਕਮਾਂ ਤੇ ਉਹਨਾਂ ਵੱਲੋਂ ਬੱਚੇ ਨੂੰ ਪ੍ਰੋਟੈਕਸ਼ਨ ਦਿੱਤੀ ਗਈ। ਫਿਲਹਾਲ ਬੱਚੇ ਨੂੰ ਚਾਈਲਡ ਵੈਲਫੇਅਰ ਵਾਲਿਆਂ ਨੂੰ ਸੌਂਪ ਦਿੱਤਾ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਬੱਚੇ ਦੀ ਇੱਕ ਮਾਰ ਕੁਟਾਈ ਹੋਈ ਸੀ, ਵੀਡੀਓ ਵਾਇਰਲ ਹੋਈ ਸੀ। ਉਹ ਸਬੰਧ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚੋਂ ਉਹ ਮੈਡਮਾਂ ਆਈਆਂ ਤੇ ਅਸੀਂ ਗੇਟ ਹਕੀਮਾਂ ਤੋਂ ਇਹਦੇ ਨਾਲ ਪ੍ਰੋਟੈਕਸ਼ਨ ਆਏ ਆ ਜੀ, ਠੀਕ ਹੈ ਜੀ। ਤੇ ਬੱਚਾ ਅਸੀਂ ਲੈ ਕੇ।